ਸ਼ਲੋਕ। ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਣੈ ਗੋਪਾਲ ਦਰਸ ਭੇਟੰ ਸਫਲ Nanak ਸੋ ਮਹੂਰਤੈ।
ਹਾਂ, ਭਾਵੀ ਉਦੋਤ ਕਰਣੰ ਹਰ ਰਮਣ ਸੰਜੋਗ ਪੂਰਨ।
ਹਾਂਜੀ
ਪੂਰਨ ਸੰਜੋਗ ਕੀ ਨੇ? ਪੂਰਨ ਸੰਜੋਗ ਕਿਹਨੂੰ ਕਹਿੰਦੇ ਨੇ? ਉਹ ਇਹਨਾਂ ਨੇ ਵੀ ਜੋਗ ਬਣਾਇਆ ਹੋਇਆ ਨਾ ਪੂਰਾ, ਜੋ ਬ੍ਰਾਹਮਣੀ ਮੱਤ ਵਾਲੇ ਨੇ, ਜਿਹੜੇ ਜੋਤਸ਼ੀ ਵਗੈਰਾ ਨੇ,
ਹਾਂਜੀ,
ਉਹ ਜਿਹੜਾ ਉਹਨਾਂ ਦਾ ਦੱਸਿਆ ਵੀ ਉਹ ਨਹੀਂ ਹੈਗਾ ਕੋਈ ਮਹੂਰਤ ਮਾਰਤ ਉੱਥੇ, ਉਹ ਸਭ ਝੂਠ ਹੈ ਉਹਨਾਂ ਦਾ। ਭਾਵੀ ਉਦੋਤ ਕਰਨਾ, ਜਦੋਂ ਤੁਹਾਡਾ ਭਾਗਿ ਉਦੋਤ ਹੁੰਦਾ ਨਾ, ਯਾਨੀ ਅੰਦਰ ਗਿਆਨ ਵਧਣ ਲੱਗਦਾ, ਜਿੱਥੇ ਬੁੱਧੀ ਖੜੀ ਆ ਉੱਧਰ ਜੇ ਗਾਹਾਂ ਤੁਰਦੀ ਆ, ਭਾਗਿ ਉਦੋਤ ਹੁੰਦਾ, ਭਾਵੀ ਉਦੋਤ ਕਹਿੰਦੇ ਨੇ। ਹਰ ਰਮਣ ਸੰਜੋਗ ਪੂਰਨ, ਇਹੀ ਜਦ ਹਰ ਦੇ ਨਾਲ ਮਨ ਇੱਕ ਆਪਣੇ ਮੂਲ ਨਾਲ ਜੁੜਦਾ, ਜਦ ਭਾਗਿ ਉਦੋਤ ਹੁੰਦਾ ਤਾਂ ਅੱਗੇ ਚੱਲਦੀ ਹੈ ਬੁੱਧੀ, ਤਾਂ ਅੱਗੇ ਗਿਆਨ ਵਧਣ ਲੱਗਦਾ। ਮਨ ਦੇ ਨਾਲ ਚਿੱਤ ਦਾ ਜੋੜ ਹੋ ਜਾਣਾ, ਜੁੜਿਆ ਰਹਿਣਾ ਹੀ ਸੰਜੋਗ ਹੈ। ਪੂਰਨ ਹੈ, ਇਹ ਕੀ ਹੈ? ਇਹ ਗਿਆਨ ਦੀ ਕਮੀ ਨੂੰ ਪੂਰਾ ਕਰਦਾ ਹੈ। ਇਹ ਪੂਰਨ ਬ੍ਰਹਮ ਬਣਦਾ ਫਿਰ ਬ੍ਰਹਮ ਤੋਂ, ਇਹੀ ਤਾਂ ਪੂਰਨ ਬ੍ਰਹਮ ਬਣਨ ਦੀ ਨਿਸ਼ਾਨੀ ਹੈ। ਇਸੇ ਤਰੀਕੇ ਨਾਲ ਬ੍ਰਹਮ ਤੋਂ ਪੂਰਨ ਬ੍ਰਹਮ ਬਣਦਾ। ਇਹ ਪੂਰਨ ਹੈ, ਪੂਰਨ ਦਾ ਮਤਲਬ ਹੈ ਜੋ ਗਿਆਨ ਦੀ ਕਮੀ ਹੈ ਉਹ ਪੂਰੀ ਹੋ ਜਾਣੀ, ਪ੍ਰਕਾਸ਼ ਇੰਨਾ ਹੋ ਜਾਣਾ ਜੈਸੇ ਧਰ ਉੱਪਰ ਆਕਾਸ਼ ਹੈ। ਤਿੰਨ ਲੋਕ ਦਾ ਗਿਆਨ ਹੋ ਜਾਣਾ, ਤਿੰਨ ਲੋਕ ਦਾ ਗਿਆਨ Gurbani ਚ ਹੈ, ਸਾਰੀ Gurbani ਦੀ ਸੋਝੀ ਹੋ ਜਾਣੀ ਜੀ, ਸੰਜੋਗ ਪੂਰਨ ਹੈ। ਗੋਪਾਲ ਦਰਸ਼ ਭੇਟੰ, ਬਸ ਫਿਰ ਗੋਪਾਲ ਦਾ ਦਰਸ਼ਨ ਹੋ ਜਾਂਦਾ ਹੈ, ਆਤਮ ਦਰਸ਼ਨ ਹੋ ਜਾਂਦਾ ਹੈ। ਸਫਲ Nanak ਸੋ ਮਹੂਰਤ ਹੈ। ਜਿਸ ਵਕਤ ਕਹਿੰਦੇ ਗੋਪਾਲ ਦਾ ਦਰਸ਼ਨ ਹੁੰਦਾ ਗਿਆਨ ਤੋਂ ਬਾਅਦ, ਉਹ ਮਹੂਰਤ ਹੈ। ਗਿਆਨ ਤੋਂ ਬਾਅਦ ਜਦ ਰਾਮ ਦਾ ਦਰਸ਼ਨ ਹੁੰਦਾ ਹੈ, ਫੇਰ ਨਹੀਂ ਮਰਦਾ, ਫੇਰ ਮਰ ਕੇ ਨਹੀਂ ਜਾਂਦਾ। ਮਰ ਮਰ ਗਏ ਜਿਨ ਰਾਮ ਨਾ ਜਾਣਿਆ। ਜਿੰਨਾ ਚਿਰ ਰਾਮ ਨੂੰ ਜਾਣਿਆ ਨਹੀਂ ਜਾਂਦਾ, ਜਦ ਓਨਾ ਚਿਰ ਮਰ ਮਰ ਜਾਂਦੇ ਨੇ। ਜਦ ਰਾਮ ਨੂੰ ਜਾਣ ਲੈਂਦਾ ਫਿਰ ਮਰਦਾ ਹੀ ਨਹੀਂ। ਇਸ ਕਰਕੇ ਰਾਮ ਨੂੰ ਜਾਣਨਾ, ਜਦੋਂ ਰਾਮ ਦੀ ਸਮਝ ਆਉਂਦੀ ਹੈ, ਬੁੱਧ ਬਦਲੀ ਤੇ ਸਮਝ ਆਉਂਦੀ, ਬੁੱਧ ਬਦਲੀ ਬੁੱਧ ਪਾਈ, ਬੁੱਧ ਬਦਲ ਜਾਂਦੀ ਹੈ ਜਦ ਵਿਵੇਕ ਬੁੱਧ ਹੋ ਜਾਂਦੀ ਹੈ, ਉਦੋਂ ਸਮਝ ਉਹ ਮਹੂਰਤ ਹੈ। ਇਹਨੂੰ ਧੁਰ ਕੀ ਬਾਣੀ ਸੁਣਦੀ ਹੈ, ਉਹੀ ਮਹੂਰਤ ਹੈ, ਐ ਸਮਝੋ।
ਅੱਛਾ, ਉਦੋਤ ਦਾ ਭਾਵ ਹੈ ਕਿ ਅੰਦਰ ਪ੍ਰਭਾਤ ਸ਼ੁਰੂ ਹੋਈ ਹੈ ਜੀ। ਹੈ ਜੀ,
ਤੇ ਹੁਣ ਜਿਵੇਂ ਸੂਰਜ ਉਦਿਆ ਹੋਇਆ ਤੇ ਚਾਨਣ ਹੁੰਦਾ,
ਠੀਕ ਹੈ ਜੀ,
ਇਹ ਵੱਧਦਾ ਹੀ ਰਹਿੰਦਾ ਚਾਨਣ।
ਹਾਂਜੀ, ਪ੍ਰਭਾਤ ਤੋਂ ਸ਼ੁਰੂ ਹੋ ਕੇ ਫਿਰ ਹੁਣ ਸਿਖਰ ਤੱਕ ਜਾਏਗੀ ਗੱਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੀਮ ਨਾ ਸਕਾਂ ਪਾਏ ਸੁਖ ਮਿਤੀ ਹੂੰ ਬਾਹਰੇ, Nanak ਸਾ ਵੇਲੜੀ ਪਰਵਾਣ ਜਿਤ ਮਿਲੰਦੜੋ ਮਾਂ ਪੇਰੀ।
ਕੀਮ ਨਾ ਸਕਾਂ ਪਾਏ ਸੁਖ ਮਿਤੀ ਹੂੰ ਬਾਹਰੇ, ਇੰਨੇ ਸੁੱਖ ਨੇ ਜਿੰਨੇ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਮਿਤੀ ਅੰਦਾਜ਼ੇ ਨੂੰ ਕਹਿੰਦੇ ਨੇ, ਯਾਨੀ ਅੰਦਾਜ਼ੇ ਤੋਂ ਜ਼ਿਆਦਾ ਸੁੱਖ ਨੇ।
ਅੱਛਾ,
ਜਿੰਨੇ ਅਸੀਂ ਸੁੱਖਾਂ ਦਾ ਅੰਦਾਜ਼ਾ ਨਹੀਂ ਲਾ ਸਕਦੇ, ਓਨੇ ਸੁੱਖ ਨੇ ਅੰਦਾਜ਼ੇ ਤੋਂ ਵੀ ਬਹੁਤ ਜ਼ਿਆਦਾ ਸੁੱਖ ਨੇ ਮਿਲਦੇ। ਬਾਹਰੇ Nanak ਸਾਹਿਬ ਵੇਲੜੀ ਪ੍ਰਵਾਨ, Nanak ਕਹਿੰਦਾ ਉਹ ਵੇਲਾ ਪ੍ਰਵਾਨ, ਉਹ ਮਹੂਰਤ ਪ੍ਰਵਾਨ, ਜਿੱਤ ਮਿਲੰਦੜੋ ਮਾਂ ਪਿਰੀ। ਵਿਵੇਕ ਬੁੱਧੀ ਕਹਿੰਦੀ ਆ ਜਦੋਂ ਸ਼ਬਦ Guru ਨਾਲ ਮੇਲ ਹੋਣਾ, ਉਹ ਜਿਹੜਾ ਮਹੂਰਤ ਹੈ, ਉਹ ਵੇਲਾ ਉਹੀ ਪ੍ਰਵਾਨ ਹੈ ਦਰਗਾਹ 'ਚ। ਉਹ ਤਾਂ ਪੰਡਤ ਦਾ ਪ੍ਰਮਾਣ ਕੀਤਾ ਹੋਇਆ ਮਹੂਰਤ, ਮਨਮੁਖਾਂ ਦਾ ਪ੍ਰਮਾਣ ਕੀਤਾ ਹੋਇਆ, ਉਹ ਤਾਂ ਮਾਇਆ ਦੇ ਵਿੱਚ ਹੈ, ਸਭ ਮਾਇਆ ਦੇ ਇੱਛਾਵਾਂ ਦੀ ਗੱਲ ਹੈ।
ਮਾਇਆ।
ਹਾਂਜੀ,
Nanak ਸਾ ਵੇਲੜੀ ਪ੍ਰਵਾਨ ਜਿਤ ਮਿਲੰਦੜੋ ਮਾਂ ਪੀਰੀ। ਮਾਂ ਦਾ ਭਾਵ ਕੀ?
ਮਾਂ ਦਾ ਮੇਰਾ, ਮਾਂ ਪਿਰੀ, ਮਾਂ ਨਹੀਂ ਹੈ, ਮਾਂ ਮੇਰਾ ਪਤੀ,
ਜਿਤ ਮਿਲੰਦੜੋ ਮਾਂ ਪੀਰੀ।
ਪੰਜਾਬੀ ਦਾ ਲਫ਼ਜ਼ ਨਹੀਂ ਹੈਗਾ ਇਹ ਮਾਂ,
ਅੱਛਾ ਜੀ, ਮੇਰਾ।
ਬੀਬੀ ਨਹੀਂ ਲਾਉਣੀ ਹੈ। ਹਾਂ ਮੇਰਾ। ਹਾਂਜੀ,
ਪੌੜੀ। ਸਾ ਵੇਲਾ ਕਹੋ ਕੌਣ ਹੈ ਜਿਤ ਪ੍ਰਭ ਕੋ ਪਾਈ, ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੇ ਗੁਸਾਈ।
ਸਾ ਵੇਲਾ ਕੌਣ ਹੈ ਉਹ ਦੱਸੋ, ਵੇਲਾ ਕਿਹੜਾ ਹੋਇਆ ਫਿਰ? ਜਿਹਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ, ਇਹਨਾਂ ਦਾ ਸਾਰਾ ਹੀ ਕਟਿਆ ਗਿਆ ਇੱਥੇ ਅੰਮ੍ਰਿਤ ਵੇਲਾ। ਇਹ ਅੰਮ੍ਰਿਤ ਵੇਲਾ ਹੀ ਅਸਲ ਦੇ ਵਿੱਚ ਜਿਹਦੀ ਗੱਲ ਚੱਲਦੀ ਹੈ। ਸਾ ਵੇਲਾ ਕੌਣ ਹੈ ਜਿਤ ਪ੍ਰਭ ਕੋ ਪਾਈ, ਜਦੋਂ ਪ੍ਰਭ ਦੀ ਪ੍ਰਾਪਤੀ ਹੈ ਉਹੀ ਅੰਮ੍ਰਿਤ ਵੇਲਾ। ਹੋਰ ਅੰਮ੍ਰਿਤ ਵੇਲਾ ਕੌਣ? ਅੰਮ੍ਰਿਤ ਕੌਣ ਹੈ? ਅਮਰ ਕੌਣ ਹੈ? ਪ੍ਰਭ ਅਮਰ ਹੈ, ਅਮਰ ਦੀ ਪ੍ਰਾਪਤੀ ਹੀ ਅੰਮ੍ਰਿਤ ਵੇਲਾ ਹੈ। ਪ੍ਰਭ ਦੀ ਬਾਣੀ ਅੰਮ੍ਰਿਤ ਬਾਣੀ ਹੈ। ਜੇ ਮਿਲੂਗਾ ਤਾਂ ਕੁਝ ਦੱਸੂਗਾ, ਗਿਆਨ ਵੀ ਦਊਗਾ, ਅੰਮ੍ਰਿਤ ਵੇਲਾ ਉਹੀ ਹੈ। ਸੋ ਮੂਰਤ ਭਲਾ, ਉਹੀ ਮੂਹਰਤ ਭਲਾ ਹੈ। ਮੂਰਤ ਹੁੰਦਾ ਉਹ ਘੜੀ ਭਲਾ ਸੰਜੋਗ ਹੈ, ਉਹੀ ਭਲਾ ਸੰਜੋਗ ਹੈ।
ਸੰਜੋਗ।
ਜਿੱਤ ਮਿਲੇ ਗੁਸਾਈ, ਜਦੋਂ ਗੁਸਾਈ ਮਿਲੂਗਾ। ਹੁਣ ਉਹ ਮਹੂਰਤ ਕੁੜੀ ਔਰ ਮੁੰਡੇ ਦੇ ਵਿਆਹ ਦਾ ਕਰਦੇ ਨੇ।
ਹਾਂਜੀ।
ਇਹਦਾ ਕੁੜੀ ਮੁੰਡੇ ਦੇ ਵਿਆਹ ਨਾਲ ਕੀ ਸੰਬੰਧ ਹੈ ਜੀ? ਇਹ ਤਾਂ ਸੁਰਤ ਸ਼ਬਦ ਦਾ ਮੇਲ ਹੈ। ਇਹੀ ਲਾਵਾਂ ਵਿੱਚ ਸੀ ਸਾਡੇ। ਇਹਨਾਂ ਨੇ ਪੰਡਤਾਂ ਨੇ ਪੰਡਤਾਂ ਵਾਲਾ ਕੰਮ ਕਰ ਲਿਆ। ਹਾਂਜੀ,
ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੇ ਗੁਸਾਈ।
ਜਾਂ ਗੁਸਾਈ ਮਿਲੂਗਾ ਜਾਂ ਫਿਰ ਹੁਣ ਗੁਸਾਈ ਆਦਮੀ ਹੈ, ਉਹ ਔਰਤ ਜਿਹੜੀ ਹੈਗੀ ਹੈ ਉਹ ਉਹਦੇ ਵਾਸਤੇ ਹੈ, ਫਿਰ ਵਾਸਤੇ ਹੋ ਗਿਆ, ਔਰਤ ਵਾਸਤੇ ਸੰਜੋਗ ਹੋ ਗਿਆ, ਆਦਮੀ ਵਾਸਤੇ ਤਾਂ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਆਪਣੇ ਮੂਲ ਨੂੰ ਗੁਸਾਈ ਕਿਹਾ ਜੀ।
ਹਾਂਜੀ ਹਾਂ,
ਆਠ ਪਹਿਰ ਹਰ ਧਿਆਏ ਕੈ ਮਨ ਇੱਛ ਪੁਜਾਈ, ਵੱਡੇ ਭਾਗ ਸਤ ਸੰਗ ਹੋਏ ਨਿਵ ਲਾਗਾਂ ਪਾਈ।
ਅੱਠ ਪੈਰ ਹਾਲ ਨੂੰ ਧਿਆਨ ਨਾਲ ਦੇ ਵਿੱਚ ਧਿਆਨ ਧਾਰ ਕੇ, ਤਾਂ ਧਿਆਨ ਰੱਖ ਕੇ ਮਨ ਇੱਛ ਪੁਜਾਈ, ਮਨ ਦੀ ਇੱਛਾ ਪੂਰੀ ਹੋਈ ਹੈ। ਪੁਜਾਈ ਆਪਣੀ ਗੱਲ ਦੱਸ ਰਹੇ ਨੇ, ਮੇਰੀ ਮਨ ਦੀ ਇੱਛਾ ਕਿਵੇਂ ਪੂਰੀ ਹੋਈ ਹੈ? ਪੱਟੇ ਪੈਰ ਉਹ ਧਿਆਨ ਰੱਖਿਆ, ਵੱਡੇ ਭਾਗ ਸਤਸੰਗ ਹੋਏ, ਨਿਵ ਲਾਗਾਂ ਪਾਈ, ਬਸ ਨਿਵ ਕੇ ਪੈਰੀਂ ਲੱਗ ਗਿਆ। ਵੱਡੇ ਭਾਗ ਨੇ ਸਤਸੰਗ ਤਾਂ ਹੋਇਆ, ਸੱਚ ਨਾਲ ਜਦ ਜੁੜਿਆ, ਸੱਚੀ ਸੰਗਤ ਤਾਂ ਮਿਲਦੀ ਹੈ। ਹੋਈ।
ਨਿਵ ਲਾਗਾ ਨੀਵਾਂ ਹੋਇਆ ਮਨ, ਮਨ ਨੂੰ ਨੀਵਾਂ ਹੋਣਾ ਪੈਣਾ। ਜਿਵੇਂ ਸੋ ਗੌਰਾ ਲਾਗਾ ਪਾਈ, ਨੀਵਾਂ ਤਾਂ ਹੁੰਦਾ ਹੀ ਨਹੀਂ। ਹਾਂਜੀ।
ਮਨ ਦਰਸ਼ਨ ਕੀ ਪਿਆਸ ਹੈ, Nanak ਬਲ ਜਾਈ।
ਜਿਹਦੇ ਮਨ ਦੇ ਵਿੱਚ ਦਰਸ਼ਨ ਦੀ ਪਿਆਸ ਹੈ, Nanak ਉਹ ਤੋਂ ਕੁਰਬਾਨ ਜਾਂਦਾ। ਜਿਹਦੇ ਮਨ ਵਿੱਚ ਦਰਸ਼ਨ ਦੀ ਪਿਆਸ ਹੈ, Nanak ਉਹਦੇ ਬਲਿਹਾਰੀ ਜਾਂਦਾ।
ਠੀਕ ਹੈ ਜੀ। ਇੱਥੇ 15ਵੀਂ ਪੌੜੀ ਦੀ ਸਮਾਪਤੀ ਹੈ ਜੀ।